ਪਹਿਲਾਂ ਪਹਿਲਾਂ ਔਖਾ ਲੱਗਿਆ, ਹੁਣ ਤਾਂ ਆਦਤ ਜਿਹੀ ਪੈ ਗਈ। ਇੱਦਾਂ ਕੂਲਰ ਮੰਜੇ ਡਾਹ ਕੇ ਬਹੁਤ ਵਧੀਆ ਨੀਂਦ ਆ ਜਾਂਦੀ ਹੈ। ਅਤੇ ਕੁਛ ਚਿੜੀਆਂ ਬੋਲਦੀਆਂ ਸਵੇਰ ਟਾਈਮ ਇੱਧਰ ਨੂੰ, ਇੱਥੇ ਆ ਇੱਥੇ ਚਿੜੀਆਂ ਆ ਕੇ ਬੈਠ ਜਾਂਦੀਆਂ, ਛੋਟੀ ਛੋਟੀ ਬੈਠੀ ਦੀਆਂ। ਆਹ ਦੇਖੋ ਹੁਣ ਤੁਸੀਂ ਆਵਾਜ਼ਾਂ ਆਉਂਦੀ ਚਿੜੀਆਂ ਦੀਆਂ। ਆਹ ਦੇਖੋ ਕਿੰਨਾ ਵਧੀਆ ਮਾਹੌਲ ਬਣਿਆ ਹੋਇਆ। ਸਵੇਰੇ ਸਵੇਰੇ ਇੱਕ ਗਲਾਸ ਪਾਣੀ ਦਾ ਪੀਣਾ ਅਤੇ ਕਦੇ ਕਦੇ ਮੈਂ ਉਹਦੇ ਵਿੱਚ ਨਿੰਬੂ ਪਾ ਲੈਂਦਾ, ਕਦੇ ਕਦੇ। ਮੇਰੇ ਕੋਲ ਆਂਵਲੇ ਵਾਲਾ ਵੀ ਪਿਆ ਥੋੜ੍ਹੇ, ਤੁਹਾਨੂੰ ਉਹ ਪਾ ਲੈਂਦਾ ਕਦੇ ਕਦੇ ਵਿੱਚ ਵਿੱਚ। ਪੂਰਾ ਅੱਧਾ ਲੀਟਰ ਦੁੱਧ ਪੀਂਦਾ ਇਹ, ਥੋੜ੍ਹਾ ਪਾਣੀ ਪਾ ਦਈਦਾ ਵਿੱਚ ਵੀ ਜ਼ਿਆਦਾ ਗਾੜ੍ਹਾ ਨਾ ਦਈਏ। ਮੇਰੀ ਹਾਲੇ ਸਾਰੀ ਪੈਕਿੰਗ ਪਈ ਹੈ ਕਰਨ ਨੂੰ, ਸਮਾਨ ਸਾਰਾ ਕੱਢ ਕੇ ਰੱਖਿਆ ਪਿਆ। ਕਦੇ ਗੰਦਾ ਜਿਹਾ ਕੱਪੜਾ ਵਿੱਚ ਰੱਖਤਾ, ਇਹ ਸਾਈਡ ਕਰ ਦਈਏ। ਹੁਣ ਕੱਪੜੇ ਦੇਖਣੇ ਇਹਦੇ ਵਿੱਚ ਤੇ ਕਿਹੜੇ ਕਿਹੜੇ ਲੈ ਕੇ ਜਾਣੇ ਆ, ਕਿਹੜੇ ਕਿਹੜੇ ਨਹੀਂ। ਫਿਰ weight ਵੀ ਦੇਖਣਾ ਪੈਣਾ, ਦਸ ਕਿਲੋ weight ਲੈ ਕੇ ਜਾਣਾ। ਬਾਕੀ ਨਿੰਮੇ ਵਾਲਾ ਬੈਗ ਦੇਖਦੇ ਹਾਂ, ਨਿੰਮੇ ਵਾਲੇ ਬੈਗ 'ਚ ਵੀ ਆ ਜਾਊਗਾ ਸਮਾਨ ਆਪਣਾ। ਮੈਂ ਨਾ ਘਰਦਿਆਂ ਨੂੰ ਕਿਹਾ ਵੀ ਮੈਂ ਜਿਹੜੀ ਕੋਠੀ ਪਾਉਣੀ ਦੋ ਮਹੀਨੇ 'ਚ ਤਿਆਰ ਕਰ ਦੇਣੀ। ਕਹਿੰਦਾ ਦੋ ਮਹੀਨੇ 'ਚ ਨਹੀਂ ਤਿਆਰ ਹੋਣੀ ਹੈਗੀ। ਮੈਂ ਤੁਹਾਨੂੰ ਮੈਂ ਕਰਕੇ ਦਿਖਾਊਂ। ਜਿੱਦਾਂ ਦਲਜੀਤ ਕਹਿੰਦਾ ਹੁੰਦਾ ਤਾਂ, ਕਹਿੰਦੇ ਸਰਦਾਰ ਟੌਰ ਨਹੀਂ ਕੱਢ ਸਕਦੇ, ਕਹਿੰਦਾ ਮੈਂ ਕਰ ਕੱਢ ਕੇ ਦਿਖਾਊਂ। ਕਹਿੰਦਾ ਸਰਦਾਰ ਇਹ ਨਹੀਂ ਕਰ ਸਕਦੇ, ਕਹਿੰਦਾ ਮੈਂ ਉਹ ਵੀ ਕਰਕੇ ਦਿਖਾਊਂ। ਹੁਣ ਮੈਂ ਕਿਹਾ ਮੈਂ ਇਹ ਮੇਰੀ ਵੀ ਜਿੱਦ ਹੈ। ਮੈਂ ਕਿਹਾ ਟਾਈਮ ਉੱਦਣ ਤੋਂ ਨੋਟ ਕਰਿਓ ਜਿੱਦਣ ਤੋਂ
ਦੋ ਮਹੀਨੇ ਚ ਤਿਆਰ ਨਹੀਂ ਹੁੰਦੀ, ਖੜੀ ਹੁੰਦੀ।
ਕਰਕੇ ਦਿਖਾ ਦਾਂਗਾ ਤੁਹਾਨੂੰ, ਦੇਖ ਲਿਓ ਤੁਸੀਂ।
ਨਹੀਂ ਹੁੰਦੀ।
ਔਰ ਫਿਰ ਕਹਿੰਦੇ ਫੇਰ ਉਹੀ ਚੱਕਰ ਹੈ।
ਬਹੁਤ ਸਮਾਨ ਹੈ ਖੜੀ ਹੋਣ ਤੋਂ ਬਾਅਦ।
ਮੈਂ ਜਿੱਦਣ ਦਾ ਨਿਊ ਪੱਟ ਹੋ ਗਈ ਉੱਦਣ ਦੇ ਦੇਖਿਓ ਫਿਰ। ਨਿਊ ਨਿਊ ਤਾਂ ਟਾਈਮ ਨੋਟ ਕਰ ਲਿਓ।
ਨਹੀਂ, ਮੈਂ ਨਹੀਂ।
ਪੂਰੇ ਇਕਾਹਠਵੇਂ ਦਿਨ ਤੂੰ ਅੰਦਰ ਕੋਠੀ 'ਚ ਪਊਗੀ, ਗਰੰਟੀ ਹੈ, ਦੇਖ ਲਿਓ।
ਨਹੀਂ, ਆਹ ਤਾਂ ਦੱਦ ਜਿੱਕਣਾ ਮਰਜ਼ੀ ਵੱਢ।
ਦੰਦ ਥੋੜ੍ਹੀ ਵੱਢਣੀ ਹੈ, ਪਏ ਵੀ ਐਨ ਪਊ ਵੀ ਉਹ ਢੰਗ ਨਾਲ।
ਮੈਂ ਨਹੀਂ ਮੰਨਦੀ।
ਕਹਿੰਦੇ ਕਹਿੰਦੇ ਦੰਦ ਜਿੱਦਾਂ ਮਰਜ਼ੀ ਵੱਢ ਦਿਓ। ਅੱਜ ਵੀਡੀਓ ਐਕਸਪਲੇਨ ਕਰੂੰਗਾ ਵੀ ਮੇਰੇ ਕੋਲ ਕਿਆ ਸਕੀਮ ਹੈ, ਵੀ ਕਿੱਦਾਂ ਕਿੱਦਾਂ ਮੈਂ ਬਣਾਉਣੇ ਨੂੰ ਫਿਰਦਾ। ਅਤੇ ਸਾਰੇ ਅੱਜ ਕੱਲ੍ਹ ਜਿੰਨੇ ਸਾਰੇ ਚੀਜ਼ਾਂ ਆਟੋਮੈਟਿਕ ਸਾਰੀਆਂ ਬਣੀਆਂ ਬਣਾਈ ਮਿਲ ਜਾਂਦੀਆਂ, ਲਿਆ ਕੇ ਬਸ ਰੱਖਣੀ ਹੁੰਦੀਆਂ। ਉਹ ਨਹੀਂ ਹੈਗਾ ਵੀ ਫਟਾਫਟ ਕਰਨਾ। ਦੱਸੂ ਅੱਜ ਵਾਲੀ ਵੀਡੀਓ ਦੇ ਵਿੱਚ। ਅਤੇ ਅੱਜ ਅੱਜ ਉੱਪਰ ਦਾ ਕੰਮ ਸਾਰਾ ਨਿਬੜ ਜੂਗਾ ਸਾਰਾ। ਅਤੇ ਸਾਡੇ ਵੀ ਫੋਰਨ ਟੂਰ ਦੀ ਤਿਆਰੀ ਹੈ, ਮੇਰੀ ਪੈਕਿੰਗ ਅੰਦਰ ਡਨ ਹੋ ਚੁੱਕੀ। ਅਤੇ ਸਾਡੇ ਵੀ ਫੋਰਨ ਟੂਰ ਦੀ ਤਿਆਰੀ ਹੈ ਅਤੇ ਜਾ ਕੇ ਆਪਾਂ ਕਰੀਏ ਹੁਣ ਟੇਚੀ ਪੈਕ। ਮੈਂ ਆਪਣੀ ਟੇਚੀ ਦਾ weight ਕੀਤਾ ਨੌ ਸਾਢੇ ਨੌ ਕਿੱਲੋ ਹੋਇਆ, ਦਸ ਕਿਲੋ weight ਨਾਲ ਅਲਾਉਡ ਹੈ। ਅਤੇ ਇੱਕ ਹੋਰ ਖੁਸ਼ਖਬਰੀ, ਤੁਸੀਂ ਕਹਿਣਾ ਸੀ ਨਿੰਮੇ ਦੇ ਅਸੀਂ ਨਿੰਮੇ ਦੇ ਐਡੇ ਵੱਡੇ ਬਿਜ਼ੀ ਸ਼ਡਿਊਲ ਵਿੱਚੋਂ ਮਸੀਂ ਉੱਤੇ ਮੰਗੇ ਪਏ ਵੀ ਸਾਨੂੰ ਚਾਰ ਪੰਜ ਦਿਨ ਦੇ ਦੇ ਵੀ ਸਾਡੇ ਨਾਲ ਚੱਲ। ਕਹਿੰਦਾ ਮੈਨੂੰ ਆਏ ਆ। ਅਸਲ 'ਚ ਨਿੰਮਾ ਨਾ ਹੁਣ ਉਹਨੇ ਕਾਰੋਬਾਰ ਜ਼ਿਆਦਾ ਵਧਾ ਲਿਆ, ਉਹਨੇ ਅੱਠ ਨੌ ਮੱਝਾਂ ਰੱਖ ਲਈਆਂ, ਉਹਨਾਂ ਕੋਲ ਹੁਣ ਬਿਜੀ ਰਹਿੰਦਾ ਉਹ। ਮੈਂ ਤਾਂ ਕਿਹਾ ਤੂੰ ਆਪਣਾ ਚੈਨਲ ਬਣਾ ਲੈ, ਕਹਿੰਦਾ ਮੈਂ ਕਿਹਾ ਨਾ ਬਾਈ, ਮੈਂ ਤੇਰਾ ਪਤਾ ਲੱਗਦਾ ਰਹੂ, ਤੈਨੂੰ ਵੀ ਲੋਕ ਬਹੁਤ ਪਿਆਰ ਕਰਦੇ, ਮੈਂ ਤੇਰਾ ਇੱਕ YouTube channel ਬਣਾ ਦਿੰਦੇ ਆ। ਹੋਰ ਨੇ ਬਣਾ, ਕਹਿੰਦਾ ਨਾ। ਉਹ ਵੀ ਜਿੱਦ ਪਰ ਅੜਿਆ ਹੋਇਆ, ਕਹਿੰਦਾ ਬਾਈ ਤੇਰੇ ਨਾਲ ਤਾਂ ਤੇਰੇ ਨਾਲ ਹੀ ਰਹਿਣਾ ਬਸ।
ਹਾਂ, ਨਿੰਮੇ ਦੇ ਵੀ ਦੇਖਦਾ ਹੁਣ ਕਿੰਨਾ ਉਹਦਾ, ਉਹਨੂੰ ਕਹਿਣਾ ਵੀ ਟੇਚੀ ਪੈਕ ਕਰ ਲੈ, ਉਹਦਾ ਵੇਟ ਕਰਦੇ ਆ। ਫਿਰ ਇੱਕ ਦੋ ਸਮਾਨ ਜਿਹੜਾ ਹੁਣ ਮੇਰਾ ਲੈਪਟਾਪ ਦੇ ਹੋਰ ਬੈਗ ਪਾ ਕੇ ਉਹ ਚਾਰ ਕਿਲੋ weight ਹੋ ਜਾਣਾ। ਜਿਹੜਾ ਹੋਰ ਮੇਰਾ ਤੜਾ ਤਮੰਨੀਆਂ ਹੁੰਦਾ, ਜਿਹੜਾ YouTube ਵਾਲਾ ਹੁੰਦਾ ਸਮਾਨ, ਚਾਰ ਕਿਲੋ weight ਉਹਦਾ ਹੋਣਾ। ਕਰਦੇ ਕਰਾਉਂਦੇ ਨੂੰ ਤਾਂ ਹੁਣ ਨਿੰਮੇ ਦੇ ਨਿੰਮੇ ਦੇ ਕੱਪੜੇ ਘੱਟ ਪਾਉਂਦਾ ਮੈਂ। ਮੈਂ ਨਿੰਮੇ ਟੇਚੀ ਆਪਣੀ ਪੈਕ ਕਰਕੇ ਮੈਨੂੰ ਦੇ। ਨਿੰਮਾ ਤਾਂ ਕੱਖ ਵੱਢਣ ਗਿਆ ਹੋਇਆ, ਉਹ ਟਰੈਕਟਰ ਹੈ ਨਹੀਂ ਉਹਦਾ, ਇਹਦਾ ਮਤਲਬ ਉਹ ਕੱਖ ਵੱਢਣ ਗਿਆ ਹੋਇਆ। ਤੇ ਹੁਣ ਆਪਾਂ ਮਾਰਿਆ ਨੇ ਮੋਟਰ ਪਰ ਗੇੜਾ ਜਦ ਤੱਕ ਉੱਪਰ ਤੇ ਸਾਰਾ ਚੱਕਤਾ ਉਹਨਾਂ ਨੇ, ਹੁਣ ਥੱਲੇ ਨੂੰ ਆ ਜਾਣਾ। ਹੁਣ ਮੈਂ ਬਿਜਲੀ ਵਾਲੇ ਬੁਲਾਉਣੇ ਆ, ਹੁਣ ਤੇ ਸਪਲਾਈ ਇੱਧਰ ਇੱਧਰ ਸਾਈਡ ਦੀ ਕਰਾਉਣੀ ਆ, ਵੀ ਇਹ ਪਰਲੇ ਪਾਸੇ ਵਾਲੀ ਦੀ ਡੈੱਡ ਕਰ ਦੇਣੀ ਸਪਲਾਈ ਘਰ ਦੀ। ਆ ਜਾਓ ਬਾਬਾ ਜੀ, ਫੜੋ ਬਾਬਾ ਜੀ, ਚੱਲੀਏ ਬਾਬਾ ਜੀ।
ਚਲੋ ਜੀ, ਚਲੋ ਜੀ।
ਕਰਦੇ ਕਰਦੇ ਸਾਫ। ਉਹ ਚੋਬਰ ਹੈਂ, ਚੋਬਰ ਕਿੱਧਰ ਲੰਘ ਗਿਆ? ਤਾਂ ਬੜੀ ਸਾਜਰੇ ਉੱਠਿਆ ਚੋਬਰ। ਅਸੀਂ ਉਹ ਲੇਟ ਆਏ ਆ। ਨਹੀਂ ਅਸੀਂ ਮੈਂ ਆ ਜਾਂਦਾ ਸੀ ਸਾਢੇ ਛੇ ਸੱਤ ਵਜੇ ਨੂੰ ਆ ਜਾਂਦਾ।
ਹੂੰ
ਟਾਈਮ ਹੁਣ ਅੱਠ ਵਜੇ ਕੋਲ ਬਾਈ ਹੈ ਨਾ,
ਵੀਡੀਓ ਹੋਣੀ ਹੈ।
ਅੱਠ ਹੋ ਗਿਆ ਟਾਈਮ। ਤੇ ਮੈਂ ਹਲੇ ਇੱਕ ਦੋ ਟੈਲੀਫੋਨ ਕਰਨੇ ਹੈ, ਟੈਲੀਫੋਨ ਕਰਨੇ, ਬਿਜਲੀ ਵਾਲਿਆਂ ਨੂੰ ਫੋਨ ਕਰਨਾ।
ਅੱਠ ਵੱਜ ਕੇ ਤਿੰਨ ਮਿੰਟ ਹੋ ਗਏ।
ਤੇ ਇੱਕ ਕੰਮ ਇਹ ਹੋਇਆ, ਮੇਰਾ ਕੱਲ੍ਹ ਦਾ ਨਾ ਫੋਨ ਦਾ ਡਾਟਾ ਖਤਮ ਹੋਇਆ ਹੋਇਆ, ਜਾਣੀ ਕਿ ਰਿਚਾਰਜ ਨਹੀਂ ਕਰਾਇਆ ਫੋਨ ਕੱਲ੍ਹ ਦਾ, ਕੱਲ੍ਹ ਅਤੇ ਅੱਜ। ਤੇ ਹੁਣ ਪੰਜ ਤੇ ਛੇ ਦਿਨ ਮੇਰੇ ਊਂ ਬਾਹਰ ਲੰਘ ਜਾਣੇ, ਫਿਰ ਮੈਂ ਕੱਲ੍ਹ ਨੂੰ ਫਿਰ ਅੱਠ ਨੌ ਦਿਨ ਮੇਰੇ ਵਿੱਚ ਖਰਾਬ ਹੋ ਜਾਣੇ। ਹੁਣ ਮੈਂ ਪੱਚੀ ਛੱਬੀ ਨੂੰ ਵਾਪਸ ਆ ਜਾਣਾ ਅਤੇ ਫਿਰ ਆ ਕੇ ਆਪਾਂ ਰੀਚਾਰਜ ਕਰ ਲਾਂਗੇ ਫੋਨ ਨੂੰ, ਠੀਕ ਹੈ ਨਾ। ਥੋੜ੍ਹੀ ਜਿੱਥੋਂ ਬੱਚਤ ਤੋਂ ਕਰੀਏ ਉੱਥੇ ਤਾਂ ਕਰਨੀ ਚਾਹੀਦੀ ਹੈ ਨਾ। ਲੋਕਾਂ ਵਿੱਚ ਐਂ ਕਹਿੰਦਾ ਗੱਡੀਆਂ ਗੱਲਾਂ ਵੱਡੀਆਂ ਵੱਡੀਆਂ ਕਰਦਾ, ਫੋਨ ਰੀਚਾਰਜ ਨਹੀਂ ਕਰਦਾ। ਭਾਈ ਜਿੱਥੇ ਛੋਟੀ ਛੋਟੀਆਂ ਬੱਚਤਾਂ ਹੁੰਦੀਆਂ ਉੱਥੇ ਕਰੇ ਕਰੋ, ਜਿੱਥੇ ਨਹੀਂ ਹੁੰਦੀਆਂ ਉੱਥੇ ਠੋਕ ਦਿਓ। ਠੀਕ ਨਹੀਂ ਬਾਈ?
ਸੀਰਾ ਯਾਰ, ਇੰਸਟਾ ਤੇ ਮਾੜੀ ਜਿਹੀ ਮੈਨੂੰ ਆ ਰੀਲ ਰੂਲ ਬਣਾਉਣੀ ਸਿਖਾ ਦੇ, ਕੋਈ ਕ੍ਰੌਪ ਕਰੂਪ ਜੀ ਕਰਨੀ ਜਿਵੇਂ ਕੱਟ ਕੁੱਟ ਕੇ।
ਹਾਂ ਬਾਬੇ ਰਹਿਣ ਦੇ, ਤੂੰ ਭਗਤੀ ਕਰਦੇ ਠੀਕ ਲੱਗਦਾ ਨਾ, ਰੀਲਾਂ ਰੂਲਾਂ 'ਚ ਵੜ।
ਹਾਂ, ਉਹ ਨਹੀਂ, ਉਹ ਕੁੜੀ ਦੀ ਪਾਉਣੀ ਆ ਮੈਂ, ਉਹ ਕੱਟ ਕੇ ਮਾੜਾ ਪਤਾ ਲੱਗ ਜਾਂਦਾ ਤੇ ਮੈਂ ਉਹ ਰੱਖੜੀ ਰੁੱਖੜੀ ਪਾਉਣਾ, ਕ੍ਰੌਪ ਜੀ ਕਰਕੇ ਪਾਉਣੀ ਆ।
ਅੱਛਾ ਅੱਛਾ, ਉਹ ਬਾਬਾ ਕਹਿੰਦਾ ਵੀ ਭੈਣਾਂ ਭੂਣਾਂ ਦਾ ਪਿਆਰ ਅਸੀਂ ਵੀ ਰੀਲਾਂ ਰੂਲਾਂ ਪਾਈਏ ਕਰੀਏ। ਸਿੱਖ ਲੈ ਤਾਂ ਕੋਈ ਬੜੀ ਗੱਲ ਨਹੀਂ ਹੈ। ਇਹ ਕਿਹੜਾ ਟਰੈਕਟਰ ਚਲਾ ਕੇ ਗੇਅਰ ਪਾਉਣਾ ਵਾ, ਉਹ ਕੱਟ ਕੇ ਪਾਉਣੀ ਵੀਡੀਓ।
ਠੀਕ
ਗੁੱਜਰ ਬਾਈ ਆ ਪਤਾ ਨਹੀਂ ਕਿੱਧਰ ਵੜਿਆ, ਮੇਰਾ ਜੀ ਨਹੀਂ ਲੱਗ ਰਿਹਾ ਹੈਗਾ ਜਦ ਤੱਕ ਗੁੱਜਰ ਬਾਈ ਨਹੀਂ ਦਿਖਦਾ। ਜੀ ਮਿੰਟ ਇੱਕ ਦਾ ਕੰਮ ਤਾਂ ਦੇਖਿਆ।
ਬਣ ਗਈ ਗੱਲ। ਠੀਕ ਹੈ ਫਿਰ।
ਹਾਂ ਬਾਬਾ ਜੀ ਤੁਸੀਂ ਵੀ ਆ ਮੱਥਾ ਵੀ ਟਿੱਕਾ ਲਾਈ ਫਿਰਦੇ ਆ।
ਉਹ ਕੁੜੀ ਪ੍ਰੀਤੀ ਆਈ ਸੀ ਬੰਨਣ ਸਵੇਰੇ ਵਿਚਾਰੀ, ਸਾਡੀ ਫੌਜੀ ਦੀ ਕੁੜੀ ਉਹ।
ਅੱਛਾ ਅੱਛਾ, ਉਹ ਮੈਂ ਨਾ ਦੋ ਮੈਂ ਨਾ ਰਾਤ ਖੋਲੀਆਂ, ਰਾਤ ਨਾ ਮੈਂ ਨਹਾਉਣ ਲੱਗਿਆ ਬਾਈ, ਉਹ ਨਾ ਤੇਰੇ ਤਾਂ ਤਿੱਖਾ ਜਿਹਾ ਨਹੀਂ ਹੈਗਾ, ਮੇਰਾ ਪਿੰਡਾ ਛਿੱਲਦਾ ਰਾਤ ਮੈਂ ਉਹ ਐਂ ਲਾਉਂਦਾ ਲਾਉਂਦਾ ਦੋ ਤਿੰਨ ਵਾਰੀ ਕਰ ਹੋ ਗਿਆ, ਉਹ ਰਗੜ ਹੋ ਗਿਆ ਮੇਰਾ ਪਿੰਡਾ ਜਿਹਾ, ਉਹ ਤਿੱਖੀ ਤਿੱਖੀ ਜਾਏਗਾ ਮੇਰਾ ਦੂਜੀ ਦੇ ਐ ਐਡੀ ਬੜੀ ਉਹ ਸਮਝੋ ਜਦ ਮੈਂ ਨਹਾਇਆ ਰਗੜ ਹੋ ਗਿਆ ਸਾਲ ਪਿੰਡਾ, ਰੰਗ ਵੀ ਲਹਿੰਦਾ।
ਅੱਛਾ ਅੱਛਾ, ਹਾਂ ਸਮਝ ਗਿਆ ਮੈਂ। ਹਾਂ, ਇਹਨਾਂ ਦਾ ਰੰਗ ਵੀ ਲਹਿੰਦਾ ਬਹੁਤ, ਚਿੱਟਾ ਕੱਪੜਾ ਪਾਇਆ ਪੰਗਾ ਪੈ ਜਾਂਦਾ ਬਹੁਤ।
ਹਾਂ ਪੰਗਾ ਪੈ ਜਾਂਦਾ, ਹਾਂ, ਰੰਗ ਵੀ ਉਤਰਦਾ।
ਹਾਂ,
ਹੈ ਬਾਈ, ਇੱਕ ਗੱਲ ਨੋਟ ਕੀਤੀ ਇਸ ਵਾਰੀ, ਜਿਹੜੇ ਵਿਦਵਾਨ ਆ ਕੇ ਬੈਠ ਜਾਂਦੇ ਫੇਸਬੁੱਕ ਪਰ ਆ ਕੇ ਵੀ ਇਹ ਸਿੱਖਾਂ ਦਾ ਤਿਉਹਾਰ ਨਹੀਂ ਹੈਗਾ, ਇਹ ਫਲਾਣਾ ਨਹੀਂ ਹੈਗਾ, ਇਸ ਇਹਦੇ ਨਾਲ ਸਾਡਾ ਕੋਈ ਸੰਬੰਧ ਹੀ ਨਹੀਂ ਹੈਗਾ।
ਹਾਂ, ਕਿਹੜੀ? ਹਾਂ,
ਇਸ ਵਾਰ ਆਏ ਨਹੀਂ ਵਿਦਵਾਨ ਜ਼ਿਆਦਾ।
ਸੁਣ ਮੇਰੀ ਗੱਲ, ਮੈਂ ਤੈਨੂੰ ਇੱਕ ਨਵੀਂ ਗੱਲ ਦੱਸ ਦਿੰਦਾ, ਮੈਨੂੰ ਕਿਸੇ ਨੇ ਦੱਸੀ ਸੀਗੀ।
ਹਾਂ ਹਾਂ ਹਾਂ
ਮੈਨੂੰ ਇੱਕ ਬੰਦਾ ਕਹਿੰਦਾ ਕਹਿੰਦਾ ਬਾਈ ਜਿਹੜਾ ਤਿਉਹਾਰ ਆ ਥੋੜੇ ਥੋੜੇ ਜਿਹੇ ਸਾਲਾਂ ਦਾ ਹੀ ਹੈ, ਮਤਲਬ ਇਹਦਾ ਹੌਲੀ ਹੌਲੀ ਕਰੇਜ਼, ਕੱਲ੍ਹ ਗੁਰਦੁਆਰੇ ਗੱਲ ਹੋਈ ਸੀ, ਇਹਦਾ ਕਰੇਜ਼ ਘਟਦਾ ਘਟਦਾ ਕਹਿੰਦਾ ਜਮੀ ਖਤਮ ਹੋ ਜਾਣਾ।
ਹਾਂ ਹਾਂ। ਅੱਛਾ।
ਕਹਿੰਦਾ ਕਾਰਨ ਕਾਰਨ ਇਹ ਕੁੜੀ ਨਹੀਂ ਕਿਸੇ ਕੋਲ। ਹੁਣ ਮੈਂ ਤੇਰੇ ਕੋਲ ਭੈਣ, ਤੇਰੀ ਭੈਣ ਨਹੀਂ, ਮੇਰੇ ਭੈਣ ਨਹੀਂ, ਆਪਾਂ ਕੋਈ ਚਾਚੇ ਤਾਈ ਦੀਆਂ ਕੁੜੀਆਂ ਆਉਂਦੀਆਂ ਆਪਣੇ ਬੰਨ੍ਹ ਕੇ ਚਲੇ ਜਾਂਦੀਆਂ।
ਹਾਂ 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 ਹਾਂ
ਇਹ ਜਿਹੜੀ ਸਗੀ ਭੈਣ ਉਹਨਾਂ ਦਾ ਆਉਣਾ ਹੀ ਹੁੰਦਾ, ਉਹਨੇ ਆਉਣਾ ਹੀ ਹੁੰਦਾ।
ਹਾਂ।
ਜੇ ਹੁਣ ਕੋਈ ਜਿਵੇਂ ਚਾਚੇ ਤਾਈ ਮਾੜਾ ਮੋਟਾ ਤੁਸੀਂ ਕਦੇ ਕੋਈ ਬੋਲ ਬੁਲਾਰਾ ਹੋਵੇ, ਉਹਨਾਂ ਦਾ ਬੰਦਾ ਹਟ ਜਾਂਦਾ।
ਹੂੰ ਹੂੰ ਇਹ ਕਰੇ।
ਇਹ ਚੀਜ਼ ਦਾ ਨਾ ਹੌਲੀ ਹੌਲੀ ਕਰੇਜ਼, ਕਿਉਂਕਿ ਭੈਣਾਂ ਹੀ ਨਹੀਂ ਆਉਣੀਆਂ ਕਿਸੇ ਦੇ,
ਹਾਂ, ਇਹ ਹੌਲੀ ਹੌਲੀ ਚੀਜ਼ਾਂ ਘਟ ਜਾਣੀਆਂ ਇਹ।
ਭੈਣਾਂ ਨਾਲ ਇਹ ਸਾਰੇ ਰਿਸ਼ਤੇ ਆ।
ਆਹ ਭੈਣਾਂ ਨਾਲੇ ਸਾਰੇ ਰਿਸ਼ਤੇ ਆ।
ਇਹ ਮੈਨੂੰ ਬੰਦੇ ਦੀ ਗੱਲ ਲੱਗੀ, ਮੈਂ ਕਿਹਾ ਯਾਰ ਵਾਕਈ ਗੱਲ ਤਾਂ ਬੰਦੇ ਦੀ ਸਹੀ ਆ।
ਵੀ ਗਾਹਾਂ ਗਾਹਾਂ।
ਗਾਂ ਗਾਂ ਕੁੜੀਆਂ ਜਿਹੜੀਆਂ ਹੈਗੀਆਂ ਉਹ ਬਾਹਰ ਗਈਆਂ, ਕਰੇਜ਼ ਤਾਂ ਘਟਿਆ ਹੋਇਆ।
ਹਾਂ ਹਾਂ ਹਾਂ
ਹੁਣ ਜਿਹੜੀਆਂ ਜਿਨ੍ਹਾਂ ਦੇ ਹੈਗੇ ਆ ਭੈਣ ਭਾਈ, ਉਹ ਜਾਂ ਤਾਂ ਭਰਾ ਬਾਹਰ ਬੈਠਾ ਜਾਂ ਭੈਣ ਬਾਹਰ ਬੈਠੀ ਹੈ।
ਹਾਂ।
ਸਹੀ ਗੱਲ ਹੈ।
ਬਾਹਰ ਬੈਠੇ ਇੰਨੀ ਦੂਰ ਤੋਂ ਕਿਹੜਾ ਲ- ਇੱਕ ਨੇ ਪਾਈ ਹੋਈ ਸੀ ਭੈਣ ਨੇ ਬਾਹਰ ਤੇ ਭੇਜਿਆ ਸਮਾਨ ਇੰਨਾ ਉੱਚਾ ਕੇ ਫਿਰ ਵਾਸਤੇ ਪਿਆਰ ਭੇਜਿਆ। ਹਾਂ, ਤੇ ਕਹਿਣ ਦਾ ਭਾਵ ਇਹ ਆ ਵੀ ਜ- ਇਹ ਕਹਿੰਦੇ ਵੀ ਇਹ ਜਿਹੜਾ ਅਹ, ਰੱਖੜੀ ਦਾ ਤਿਉਹਾਰ ਹੈ, ਇਹ ਮੁਸਲਮਾਨਾਂ ਨਾ ਮੁਸਲਮਾਨਾਂ ਦਾ ਨਹੀਂ, ਸਿੱਖਾਂ ਦਾ ਨਾ, ਹਿੰਦੂਆਂ ਦਾ ਤਿਉਹਾਰ ਹੈ ਇਹ ਵੀ ਸਿੱਖ।
ਨਹੀਂ ਨਹੀਂ, ਉਹ ਇੱਕ ਹੋਰ ਨਵੀਂ ਗੱਲ ਸੁਣ ਲੈ।
ਹਾਂ, ਹੋਰ ਗੱਲ, ਨਵੀਂ ਗੱਲ ਆ ਗਈ।
ਆ ਸਵੇਰੇ ਕਹਿੰਦਾ, ਉਹ ਕਹਿੰਦਾ ਅਭੀ ਅਭੀ ਔਰ ਜੋਤੀ ਕਹਿੰਦੀ ਕਹਿੰਦੀ ਵੀ ਇਹਨਾਂ ਵੀ ਜਿਹੜਾ ਹਲਦੀ ਲਾਉਂਦੇ ਹਿੰਦੂਆਂ, ਹਿੰਦੂ ਲਾਉਂਦੇ ਆ, ਵੀ ਤੂੰ ਪ੍ਰੀਤੀ ਨੂੰ ਲੱਗੀ ਕਹਿਣ ਵੀ ਤੂੰ ਕਹਿੰਦਾ, ਮੈਂ ਕਿਹਾ ਵੀ ਇਹਨਾਂ ਨੇ ਰਜਿਸਟਰੀ ਕਰਾਈ ਸਾਲੇ ਹਿੰਦੀ ਹਲਦੀ ਦੀ ਹੈ।
ਹਾਂ ਹਾਂ ਹਾਂ।
ਹਲਦੀ ਕੋਈ ਵੀ ਲਾ ਲਵੇ, ਹਲਦੀ ਇੱਕ ਸ਼ਗਨ ਦਾ ਪ੍ਰਤੀਕ ਹੈ।
ਸਹੀ ਗੱਲ ਹੈ।
ਜਦੋਂ ਬੰਦਾ ਲਾਉਂਦੇ ਰਹੇ ਹਲਦੀ ਚੌਲ ਮਿੱਠਾ ਮਾੜਾ ਮੋਟਾ ਹਨਾ ਮੂੰਹ ਨੂੰ
ਪਰ
ਸਹੀ ਗੱਲ ਹੈ ਹੁਣ
ਲਾਉਂਦੇ ਰਹੇ, ਲਾਉਂਦੇ ਰਹੇ।
ਹੈ ਵੀ ਸਾਲੀ ਇਹਨਾਂ ਨੇ ਕਿਤੇ ਰਜਿਸਟਰੀ ਕਰਾਈ ਹਿੰਦੂਆਂ ਨੇ ਇਹ ਚੀਜ਼ਾਂ ਦੀ।
ਨਾ, ਵੀ ਅਸੀਂ ਅਸੀਂ ਨਹੀਂ ਲਾ ਸਕਦੇ ਹੈਗੇ। ਦੇਖੋ, ਜਦੋਂ ਆਪਣੀ ਵਿਸਾਖੀ ਆਉਂਦੀ ਆ, ਆਪਾਂ ਕਿੰਨਾ ਖੁਸ਼ ਹੁੰਦੇ ਜਾਂ ਕੋਈ ਮੁਸਲਮਾਨ ਵੀਰ ਆਪਣਾ ਵਿਸਾਖੀ ਮਨਾਉਂਦੇ ਆ ਜਾਂ ਅ, ਹਿੰਦੂ ਵਿਸਾਖੀ ਮਨਾਉਂਦੇ ਆ, ਆਪਾਂ ਕਿੰਨਾ ਖੁਸ਼ ਹੁੰਦੇ ਆ।
ਬੜਾ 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 ਹਾਂ,
ਦੇਖੋ, ਜੇ ਅਸੀਂ ਇਹ ਤਿਉਹਾਰ ਮਨਾਇਆ, ਹਿੰਦੂ ਵੀਰ ਕਿੰਨੇ ਖੁਸ਼ ਹੁੰਦੇ ਹੋਣੇ ਆ।
ਬੜੇ ਬੜੇ
ਜਿਹੜੇ ਟੀਮ ਪੈ ਜੀ ਗੱਲ ਕਿਉਂ ਕਰਦੇ? ਇੱਕ ਮੈਂ ਤਾਂ ਕਹਿ- ਮੈਂ ਇੱਕ ਗੱਲ ਇਹ ਸੋਚਦਾ, ਮੈਂ ਕਹਿੰਦਾ ਹਰ ਦੋ ਮਹੀਨੇ ਬਾਅਦ ਆਉਣੀ ਚਾਹੀਦਾ ਤਿਉਹਾਰ ਇਹ।
ਤੇਰੇ ਸ਼ੀਰੇ ਯਾਦ ਹੋਣਾ, ਇੱਕ ਵਾਰ ਆਪਾਂ ਹਰਿਮੰਦਰ ਸਾਹਿਬ ਗਏ ਸੀਗੇ, ਉੱਥੇ ਅੰਦਰ ਪਿਛਲੇ ਪਾਸੇ ਮੁਸਲਮਾਨ ਵੀਰ ਨਮਾਜ਼ ਕਰਦਾ ਸੀ ਬੈਠਾ, ਤਾਂ ਆਪਾਂ ਨੇ ਉਹਦੀ ਫੋਟੋ ਵੀ ਲਈ ਸੀ ਤੇ ਆਪਾਂ ਨੇ, ਤੂੰ ਮੈਨੂੰ ਦਿਖਾਇਆ ਮੁੜ ਕੇ ਵੀ ਇਹ ਦੇਖ, ਤੇ ਆਪਾਂ ਨੂੰ ਖੁਸ਼ੀ ਹੋਈ ਨਾ ਯਾਰ।
ਹਾਂ। ਹੂੰ ਹੂੰ। ਨਮਾਜ਼ ਕਰ ਰਿਹਾ ਤਾਂ। ਹਾਂ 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 ਹਾਂ। ਕਿੰਨੀ ਖੁਸ਼ੀ ਵੀ ਸਾਡੇ ਗੁਰੂ ਘਰ ਦੇ ਵਿੱਚ ਆ ਕੇ ਬੰਦਾ।
ਹਾਂ, ਸੋ ਜਦੋਂ ਕੋਈ ਸਾਡੇ ਧਰਮ ਦਾ ਸਤਿਕਾਰ ਕਰਦਾ ਸਾਨੂੰ ਚੰਗਾ ਲੱਗਦਾ,
ਹਾਂ,
ਸਹੀ ਗੱਲ ਹੈ।
ਜਦੋਂ ਅਸੀਂ ਕਿਸੇ ਦਾ ਕਰੀਏ ਫਿਰ ਅਗਲੇ ਨੂੰ ਵੀ ਚੰਗਾ ਲੱਗੂਗਾ,
ਹਾਂ,
ਚੰਗਾ ਗੁਰੂ ਚੰਗਾ ਲੱਗੂ।
ਠੀਕ ਹੈ ਨਾ।
ਸਹੀ ਗੱਲ ਹੈ।
ਹਰੇਕ ਦਾ ਧਰਮ ਬੜਾ, ਧਰਮ ਸਾਰੇ ਮਹਾਰਾਜ ਵੱਲੇ ਤੋਰਦੇ ਆ, ਇਹ ਸਾਰੇ ਰਸਤੇ ਬਣਾਏ ਪਰਮੇਸ਼ਰ
ਹਾਂ। ਹੂੰ।
ਸਹੀ ਗੱਲ
ਦੇ
ਹਾਂ
ਸਹੀ ਗੱਲ।
ਹੈ। ਕੋਈ ਛੋਟਾ ਰਸਤਾ, ਕੋਈ ਬੜਾ ਰਸਤਾ, ਬਸ ਫਰਕ ਇੰਨਾ ਹੀ ਹੈ।
ਹਾਂ।
ਕੋਈ ਜਿਵੇਂ ਕਿਸ਼ਤੀ ਹੈ, ਕੋਈ ਜਹਾਜ਼ ਹੈ, ਕੋਈ ਆਹੀ ਹੈ, ਜਿਵੇਂ ਸਕੂਲ ਹੈ, ਕੋਈ ਸਕੂਲ ਹੈ, ਕੋਈ ਯੂਨੀਵਰਸਿਟੀ ਹੈ, ਕੋਈ ਸਾਰੇ ਟਿਊਸ਼ਨ ਸੈਂਟਰ ਖੋਲ੍ਹੇ ਛੋਟੇ ਛੋਟੇ, ਬਸ ਇੰਨਾ ਹੀ ਫਰਕ ਹੈ।
ਹੂੰ। ਹਾਂ ਹਾਂ ਹਾਂ।
ਇਹ ਨਾ ਕਹੋ, ਇੱਕ ਅਸੀਂ ਇੱਕ ਧਰਮ ਨੂੰ ਰਿਸਪੈਕਟ ਦੇ ਰਹੇ ਹਾਂ, ਉਸ ਧਰਮ ਜੇ ਉੱਧਰ ਉੱਧਰ ਤੇ ਚੱਲੀ ਆ ਰਹੀ ਰੀਤ ਹੈ ਕਿ ਰਿਸਪੈਕਟ ਦਿੱਤੀ ਹੈ। ਇੱਕ ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਚੀਜ਼ ਬਈ ਮੈਨੂੰ ਚੰਗੀ ਲੱਗਦੀ ਆ, ਵੀਰ ਭੈਣ ਵੀਰ ਕੋਲੋਂ ਦੀ ਮਿਲਣ, ਪਿਆਰ ਲੈ ਕੇ ਜਾਂਦੀ।
ਹਾਂ,
ਨਹੀਂ ਤਾਂ ਕਿੱਥੇ ਟਾਈਮ ਹੁੰਦਾ ਕਿਹਦੇ ਕੋਲ ਯਾਰ, ਕਿਹਦੇ ਕੋਲ ਕਿੰਨਾ ਟਾਈਮ ਆਉਣ ਦਾ, ਕਿਸੇ ਕੋਲ ਆਉਣ ਜਾਣ ਦਾ।
ਕੱਲ ਦੀ ਗੱਲ ਆ, ਕੱਲ ਜਦੋਂ ਭੈਣ ਸਾਡੇ ਰੱਖੜੀ ਬੰਨ੍ਹਣ ਆਈ, ਭੈਣ ਕਹਿੰਦੀ ਉਹ ਭਾਈ ਥੋੜੇ ਦੇ ਦੇ ਇੰਨੇ ਪੈਸੇ।
ਹੂੰ
ਮੈਂ ਕਿਹਾ ਮੈਨੂੰ ਤਾਂ ਇੰਨੇ ਹੀ ਚਾਅ ਤੁਸੀਂ ਆ ਜਾਂਦੇ ਆ
ਹਾਂ ਬਸ, ਹਾਂ
ਸਹੀ ਗੱਲ ਹੈ,
ਯਾਰ।
ਵੀ ਚਾਅ ਇੰਨਾ ਹੁੰਦਾ।
ਸਹੀ ਗੱਲ,
ਹਾਂ
ਬੰਦਾ ਸਾਰੇ ਕੰਮ ਕਾਰ ਛੱਡ ਕੇ ਯਾਰ ਆਉਂਦਾ ਹੈ ਨਾ।
ਸਹੀ ਗੱਲ ਹੈ ਜੀ, ਸਹੀ ਗੱਲ।
ਹਾਂ, ਕੰਮ ਕਾਰ ਛੱਡ ਕੇ ਇੱਦਾਂ ਯਾਰ।
ਸਾਲ ਮਗਰੋਂ ਹੁੰਦਾ ਹੈ ਕਿ ਤਿਆਰ ਇੱਕ ਦਿਨ।
ਹਾਂ
ਜੇ ਹੁਣ ਕਹਦੇ ਭੈਣ ਭੈਣ ਅਗਲੇ ਮਹੀਨੇ ਵੀ ਆ ਜੀ, ਹੁਣ ਕਹਿੰਦਾ ਨਾ ਟਾਈਮ ਨਹੀਂ ਹੈਗਾ, ਫੇਰ ਟਾਈਮ ਨਹੀਂ।
ਹਾਂ ਹਾਂ ਹਾਂ, ਫੇਰ ਟਾਈਮ ਨਹੀਂ।
ਇਹਦੇ ਸਿਰਫ ਇਹ ਤਿਉਹਾਰ ਇਹ ਹੁੰਦਾ ਵੀ ਜਿਹਦੇ ਆਉਂਦੀਆਂ ਭੈਣਾਂ ਇਹ ਫਿਰ ਆਪਣੇ।
ਇਹਦੇ ਨਾਲ ਪਿਆਰ ਵੰਡ ਹੁੰਦਾ ਯਾਰ।
ਹੂੰ
ਇਹਨੂੰ ਇਹਨੂੰ ਇਹ ਚੀਜ਼ ਨੂੰ ਧਰਮ 'ਚ ਨਹੀਂ ਵੰਡਣਾ ਚਾਹੀਦਾ।
ਹੂੰ
ਜਿਵੇਂ ਇੱਕ ਰਿਸ਼ਤਾ ਹੁੰਦਾ, ਰਿਸ਼ਤਾ ਪਿਆਰ ਨਾਲ ਹੀ ਨਿਭਦਾ, ਕੋਈ ਵੀ ਰਿਸ਼ਤਾ ਹੈ।
ਹੂੰ
ਜੇ ਉਹਦੇ 'ਚ ਪਿਆਰ ਖਤਮ ਹੋ ਗਿਆ ਤਾਂ ਰਿਸ਼ਤਾ ਫਿਰ ਚਾਹੇ ਭੈਣ ਭਾਈ ਦਾ ਚਾਹੇ ਭਾਈ ਭਾਈ ਦਾ।
ਹਾਂ ਦੇਖੋ, ਪਹਿਲਾਂ ਆਪਾਂ ਗਏ ਤੇ ਭੈਣਾਂ ਕੋਲ ਸੰਧਾਰਾ ਲੈ ਕੇ, ਹੁਣ ਭੈਣਾਂ ਸਾਡੇ ਕੋਲ ਆਈਆਂ।
ਹਾਂ ਬਿਲਕੁਲ
ਬਸ ਆਹ ਇਹ ਸਰਕਲ ਹੈ ਵੀ ਮਿਲਣ ਦਾ ਇੱਕ ਉਹ ਜਰੀਆ। ਮੈਂ ਤਾਂ ਕਹਿੰਦਾ ਵੀ ਜਿਹੜੇ ਤਿਉਹਾਰ ਆਉਂਦੇ ਇੱਕ ਮਿਲਣ ਦਾ, ਭੈਣਾਂ ਭਰਾਵਾਂ ਨਾਲ ਮਿਲਣ ਦਾ ਟਾਈਮ ਸਮਾਂ ਮਿਲ ਜਾਂਦਾ।
ਬਿਲਕੁਲ ਬਿਲਕੁਲ।
ਹਾਂਜੀ ਗੁਜਰਾਲ ਜੀ, ਪਤੀਲਾ ਲੱਭਿਆ? ਉਹ ਬੱਲੇ ਲਿਆ ਕੇ ਵੀ ਰੱਖਤਾ ਤਾਂ ਇਹ ਤਾਂ ਹੈ, ਮੈਨੂੰ ਲੱਭਿਆ ਨਹੀਂ, ਕਿੱਥੇ ਲੁਕਾਉਂਦਾ ਚੀਜ਼ਾਂ ਤੂੰ?
ਹਾਂਜੀ ਹਾਂ, ਲਗਾਉਣੀਆਂ ਪੈਂਦੀਆਂ ਨਾ ਇਹ।
ਬਹੁਤ ਚੀਜ਼ਾਂ ਬਈ ਲੁਕੋ ਕੇ ਰੱਖਦਾ ਇਹ।
ਨਹੀਂ, ਲਗਾਉਣੀਆਂ ਪੈਣੀਆਂ ਹੀ ਆ।
ਤੇਰਾ ਵੀ ਅੱਜ ਰਕਸ਼ਾ ਬੰਧਨ ਬਣਾ ਦੇਣਾ ਅੱਜ। ਬੰਧਨ ਮੈਂ ਪਿੱਛੇ ਪਿੱਛੇ ਨਾ ਮੈਂ ਸਾਈ ਦੇ ਆਇਆ ਅੱਧਾ ਕਿਲੋ
ਕਿਆ
ਤੇਰੇ ਸਮਾਨ ਦੀ
ਤੇਰੇ ਸਮਾਨ ਦੇ, ਅੱਧਾ ਕਿਲੋ ਰਸਤੇ ਚ
ਮੇਰਾ ਸਮਾਨ, ਮੇਰਾ ਮੇਰਾ ਸਮਾਨ ਮੈਨੂੰ ਖੜਾਉਣਾ,
ਤੇਰਾ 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 ਹੀ ਆ ਤੇਰਾ।
ਤੇਰਾ ਹੀ ਆ ਅੱਧਾ ਕਿਲੋ, ਅੱਧਾ ਕਿਲੋ ਕਹਿ ਤਾ ਤੇ ਤੇਰੀ ਬੋਤਲ ਆ ਜਾਣੀ।
ਮੈਨੂੰ ਖੜਾਉਣਾ, ਦੱਸ ਆ ਜਾ।
ਥੋੜਾ ਹੋਰ ਦਿਨ ਜਾ ਚੜਨ ਦੇ ਹੌਲੀ ਹੌਲੀ, ਇੰਨੀ ਜਲਦੀ ਨਹੀਂ।
ਮੈਂ ਤਾਂ ਤੈਨੂੰ ਕਹਿੰਦੇ ਕੁਛ ਨਹੀਂ ਬਾਬਾ, ਮੈਂ ਕਿਹਾ ਇਹਨੂੰ ਕੁਛ ਰਹਿਣ ਦਾ, ਮੈਨੂੰ ਕੋਈ ਫਿਕਰ ਨਹੀਂ।
ਨਹੀਂ ਵੀਰੇ, ਚੱਲ ਰਹਿਣ ਦੇ ਫਿਰ। ਦੇਖ ਲੈ, ਦੇਖ ਲੈ।
ਆ ਗੱਲ ਸੁਣ, ਦੇਖਣ ਦਾ ਉਂਗਲੀ ਨਾਲ ਇੱਕ ਨਹੀਂ ਕਰਨੀ, ਦੋ ਖੜੀਆਂ ਕਰੇ ਕਰ ਪੰਜਾ।
ਹਾਂ ਦੋ ਦੋ ਕਰ ਦਿੰਦਾ।
ਜਿਹੜਾ ਇੱਕ ਇੱਕ ਉਂਗਲੀ ਖੜੀ ਕਰ ਦਿੰਦਾ ਉਹਦੇ ਨੂੰ ਬਰਕਤ ਨਹੀਂ।
ਹਾਂ ਅੱਛਾ, ਦੋ ਹੱਥੇ ਕਰ ਦਿੰਦਾ, ਹੱਥੇ ਰੱਖਦਾ ਅੰਦਰ ਫਿਰ।
ਹੱਥੇ ਹਾਂ ਪੰਜਾ ਖੜਾ ਕਰਿਆ ਗੁਰੂਆਂ ਨੇ, ਗੁਰੂਆਂ ਨੇ ਪੰਜੇ ਨਾਲ ਪਹਾੜ ਰੋਕਦਾ ਤਾ, ਇੱਕ ਨਾਲ ਨਹੀਂ ਰੋਕ ਸਕਦਾ।
ਲੈ ਤੂੰ ਆਇਆ ਨਾ ਕਹਾਂ ਕਹਿੰਦੀ, ਤੂੰ ਆਇਆ ਨਾ ਕਹਿੰਦੀ ਵੀ ਆ ਪੰਜ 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 ਪੀਣੇ ਆ।
ਇਹ ਤਾਂ ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੁੰਦਾ, ਤੂੰ ਤਾਂ ਸਾਲਾ ਸਮਝਦਾਰ
ਉਹ ਮੈਂ
ਹਾਂ ਨਾ ਇਸ਼ਾਰੇ ਕਾਫੀ ਹੁੰਦਾ।
ਬੰਦਾ।
ਹਾਂ ਚੱਲ ਪਹਿਲਾਂ ਚਾਹ ਪੀਏ, ਬਾਕੀ ਗੱਲਾਂ ਬਾਅਦ ਚ।
ਹਾਂ।
ਚਾਹ ਗਈ ਆਪਣੀ ਬਣ, ਇੱਧਰ ਫੇਰ ਆਕੜ ਗਿਆ। ਕਿਉਂ
ਨਹੀਂ ਆਕੜਿਆ ਨਹੀਂ ਭਾਈ, ਮੈਂ ਕਾਹਦੇ ਆਕੜਨਾ ਤੇਰੇ ਨਾਲ?
ਹੁਣ ਚਾਹ ਕਾਹਤੋਂ ਨਹੀਂ ਪੀਣੀ? ਮੈਂ ਕਾਹਤੋਂ ਲੈ ਕੇ ਆਇਆ?
ਮੈਂ
ਮੈਂ ਕਾਹਤੋਂ ਸਵੇਰੇ ਉੱਠ ਕੇ ਤੇਰੇ ਬਾਅਦ ਕਾਹਤੋਂ ਲੈ ਕੇ ਆਉਂਦਾ ਫਿਰ? ਹੁਣ ਤੂੰ ਚਾਹ ਨਹੀਂ ਪੀਣੀ।
ਨਹੀਂ, ਬਾਬਾ ਜੀ ਬਾਬਾ ਜੀ ਨੂੰ ਬੁਲਾਓ।
ਬਾਬਾ ਜੀ ਨੇ ਪੀ ਲੈਣੀ। ਹੁਣ ਇੰਨਾ ਜਿਹੜਾ ਇੱਦੀ ਮੈਂ ਪੰਜ ਚਾਰ ਕੱਪ ਪੰਜ ਬਣਾਏ ਆ, ਇਹ ਕਿਹਦੇ ਵਾਸਤੇ ਬਣੇ?
ਪੰਜ ਆਪ ਬੰਦੇ ਦਾ ਤਿੰਨ ਆ।
ਬੰਦੇ ਤਿੰਨ, ਫਿਰ ਜੋ ਕੋਈ ਹੋਰ ਆ ਗਿਆ, ਮੈਂ ਪੱਤੀ ਬਣਾਉਂਦਾ ਹਰ ਵਾਰ।
ਅੱਛਾ ਜੀ।
ਹਾਂ ਹੁਣ ਤੈਂ ਕਾਹਤੋਂ ਨਹੀਂ ਪੀਣੀ? ਦੱਸ ਰੀਜਨ ਕਿਆ ਹੈ,
ਨਹੀਂ ਨਹੀਂ, ਰੀਜਨ ਕੋਈ ਵੀ ਨਹੀਂ।
ਗੱਲ ਦੱਸ ਕਾਹਤੋਂ ਨਹੀਂ ਪੀਣੀ ਹੈ?
ਨਹੀਂ ਨਹੀਂ, ਗੱਲ ਮੇਰੇ ਕੋਲ ਕੁਛ ਵੀ ਨਹੀਂ ਹੈਗੀ।
ਹਾਂ
ਦੇਖ ਆਪਣਾ ਘਰ ਆ, ਇਹ ਮੇਰਾ ਘਰ ਆ, ਤੇਰਾ ਕੋਈ ਨਹੀਂ।
ਫਿਰ ਫਿਰ ਚਾਹ ਕਾਹਤੋਂ ਨਹੀਂ ਪੀਣੀ ਮੈਨੂੰ ਇਹ ਇਹ ਦੱਸ ਦੇ, ਚਾਹ ਕਾਹਤੋਂ ਨਹੀਂ ਪੀਣੀ ਫਿਰ?
ਤੈਨੂੰ ਉਰੇ ਤੇ ਭਜਾ ਵੀ ਸਕਦਾ ਮੈਂ, ਇਹੋ ਜਿਹੀ ਗੱਲ ਨਹੀਂ ਹੈਂ, ਕੁਛ ਵੀ ਗੱਲ ਨਹੀਂ।
ਕਿਆ ਗੱਲ ਹੋ ਗਈ? ਹੁਣ ਸਿੱਧੀ ਦਾਰੂ ਪੀਣੀ ਆ? ਇਹ ਤੇ ਇੰਨੀ ਨਾਰਾਜ਼ਗੀ ਮੇਰੇ ਨਾਲ,
ਤੇਰੇ ਨਾਲ ਕੋਈ ਨਾਰਾਜ਼ਗੀ ਨਹੀਂ।
ਇੰਨਾ ਗੁੱਸਾ ਮੇਰੇ ਨਾਲ?
ਤੂੰ ਮੈਨੂੰ ਸਾਰਾ ਕੁਝ ਦਿੰਦਾ, ਮੈਂ ਤੇਰੇ ਨਾਲ ਨਾਰਾਜ਼ ਹੋ ਸਕਦਾ?
ਹੂੰ
ਮੈਂ ਤੇਰੇ ਨਾਲ ਨਾਰਾਜ਼ ਨਹੀਂ ਹੁੰਦਾ।
ਨਾ ਚਾਹ ਥੋੜੀ ਜਿਹੀ ਪੀ ਲੈ ਯਾਰ ਚਾਹ। ਚਾਹ ਚਾਹ ਪੁੰਨੀ ਲੈ ਕੇ ਆਉਂਦਾ ਮੈਂ। ਮੈਨੂੰ ਨਹੀਂ ਲੱਭੀ ਇਹ ਕਿੱਥੇ ਰੱਖੀ ਚਾਹ ਪੁੰਨੀ।
ਤੂੰ ਜਾਣ ਕੇ ਲੁਕੋ ਕੇ ਰੱਖਦਾ ਮੈਨੂੰ ਤੰਗ ਕਰਨ ਦਾ ਮਾਰਾ। ਪਹਿਲਾਂ ਤਾਂ ਪਤੀਲਾ ਲੁਕੋ ਕੇ ਰੱਖਿਆ ਹੋਇਆ ਤਾਂ ਯਾਰ ਕੁਝ ਮੇਰਾ ਨਹੀਂ ਤੇ ਰੱਖਿਆ, ਤੈਂ ਰੱਖਿਆ ਹੋਇਆ।
ਪਤੀਲਾ ਸਾਡਾ ਹੀ ਰੱਖਿਆ ਹੋਇਆ ਤਾ।
ਚੱਲ ਲੈ ਆਉਂ ਚਾਹ ਪੂਣੀ ਲੱਭ ਕੇ ਲੈ ਕੇ ਅੰਦਰ ਦੇ
ਰਾਤ ਕਿੱਥੇ ਡਿਸਕੋ ਕਰੇ ਤਾ।
ਡਿਸਕੋ। ਲੈ ਵੀ ਗੁੱਜਰ ਬਾਈ, ਚਾਹ ਹੁਣੀ ਹਲੇ ਪਾਈ ਹੋ ਹੈ, ਸਿੱਕੜੀ ਆਉਣ ਲੱਗ ਗਈ ਮਲਾਈ ਦੀ। ਉਹ ਨਹੀਂ ਹੈ, ਖੜ ਜਾ, ਤੇਰਾ ਆਹ ਕੱਪ ਤਾਂ ਯਾਰ ਇੱਥੇ ਐ ਲਾਈਨ ਬਾਜ ਰੱਖੇ ਹੋਏ ਨਾ, ਮੈਂ ਘੱਟ ਪੀਂਦਾ ਥੋੜੀ ਜੀ।
ਲਿਓ।
ਆਹ ਲਓ ਬਾਈ।
ਲਓ ਜੀ ਮਹਾਰਾਜ ਜੀ, ਸਾਰਿਆਂ ਨੂੰ ਆਪਣਾ ਰਾਸ਼ਨ ਪਾਣੀ ਦਿਓ। ਚਾਹ ਬਾਈ ਨੇ ਬਣਾਈ ਆ, ਸਾਨੂੰ ਬੜੇ ਖੁਸ਼ੀ ਨਾਲ ਪਿਲਾਈ ਆ।
ਹੂੰ ਵਾਹ ਜੀ ਵਾਹ।
ਮਹਾਰਾਜਾ ਇਹਨਾਂ ਨੂੰ।
ਮੈਂ ਗਾਣਾ ਸੁਣਾ ਦਵਾਂ ਜਿਹੜਾ ਪਹਿਲਾਂ, ਇਹੋ ਮੇਰੇ ਨਿੱਕੇ ਨਿੱਕੇ ਚਾਅ, ਗੁੱਜਰ ਬਾਈ ਨਾਲ ਬੈਠ ਕੇ ਪੀਣੀ ਹੈ ਚਾਹ।
ਹਾਂ। ਅੱਛਾ ਜੀ, ਠੀਕ ਹੈ, ਠੀਕ।
ਬਾਬਾ ਜੀ ਚਾਹ ਫੜੋ ਜੀ।
ਹਾਂਜੀ, ਆ ਗਏ। ਲਿਓ ਜੀ।
ਮੇਰੀ ਵੀ ਟੇਚੀ ਤਿਆਰ, ਬਟੂਆ ਪਾਸਪੋਰਟ ਆਪਣਾ ਕੱਢ ਲੈ।
ਹੋਰ।
ਗੋਲੀਆਂ ਵੀ ਲੈ ਲਈਆਂ ਤੈਂ।
ਉਹ ਬਾਈ ਮੈਂ ਨਾ ਜਾੜ ਤੋਂ ਹੋਣ ਲੱਗ ਜਾਂਦੀ, ਮੇਰੀ ਜਾੜ ਕਰਕੇ ਆ ਇੱਕ ਪਟਾਉਣੇ ਵਾਲੀ ਹੋਈ ਪਈ ਆ।
ਮੈਂ ਦੇਖਾਂ ਵਜਨ ਕਿੰਨਾ ਕੁ ਇਹਦੇ ਵਿੱਚ, ਫਿਰ ਆਪਣਾ ਸਮਾਨ ਪਾ ਦੂੰਗਾ ਥੋੜ੍ਹਾ ਜਿਹਾ ਵਿੱਚ।
ਹਾਂ।
ਲੈ ਲਾ ਦੇ ਲੋ।
ਉੱਥੇ ਚੱਪਲਾਂ ਵੀ ਪਾਈਆਂ ਤੀ, ਪਤਾ ਨਹੀਂ ਹੈਂ।
ਚੱਪਲਾਂ ਚੱਲ ਪਾ ਲਾ, ਕੋਈ ਗੱਲ ਨਹੀਂ, ਉੱਥੇ ਹੀ ਲੈ ਲਾਂਗੇ। ਨਹੀਂ
ਚੱਪਲਾਂ ਇਹਦੇ ਚ ਪਾਤੀਆਂ ਵੈਸੇ ਇੱਥੇ ਹੈਗੀਆਂ।
ਬਸ ਠੀਕ ਹੈ। ਜੋ ਕਿ ਇਹ ਨਿੰਮੇ ਦੀ ਟੇਚੀ 'ਚ ਬੈਗ ਵਜਨ ਕਿੰਨਾ ਆ ਪਈ ਆ, ਦੇਖਾਂ ਜੋ ਕਿ ਕਿੰਨਾ ਉਹ ਬਣ ਜਾਣੀ ਗੱਲ। ਅੱਠ ਕਿਲੋ, ਦੋ ਕਿਲੋ ਹੋਰ ਪੈ ਜਾਊਗਾ ਇਹਦੇ ਵਿੱਚ। ਚਾਹ ਦੇ ਦਿਓ ਲਿਓ। ਅੱਜ ਤਾਂ ਰੱਬ ਨੇ ਮੌਸਮ ਠੰਡਾ ਕਰਤਾ,
ਠੰਡਾ ਕਰਿਆ ਭਾਈਆਂ ਨੂੰ, ਧੁੱਪ ਬਹੁਤ ਤੀ ਨਹੀਂ।
ਬਹੁਤ ਜ਼ਿਆਦਾ ਧੁੱਪ ਤੀ ਕੱਲ। ਕੱਲ ਇੰਨੀ ਧੁੱਪਾਂ ਪੈਂਦੀ ਤੇ ਹੋਏ ਹੋਏ ਹੋਏ। ਅੱਜ ਦੇਖਾਂ ਮੈਂ ਕੈਮਰਾ ਬੰਦ ਕਰ ਲਾਂ, ਮੈਂ ਕਿਤੇ ਆਲੇ ਦੁਆਲੇ ਨਾ ਗਿਰ ਜਾਵੇ। ਮੈਂ ਕਰ ਇੱਥੇ ਨੂੰ ਯਾਰ, ਇੱਥੇ ਬਾਲੇ ਨਾ ਟੁੱਟੇ ਹੋਏ ਥੱਲੇ। ਹੂੰ ਅੱਜ ਭੈਣ ਜੀ ਨਹੀਂ ਆਈ, ਅੱਜ
ਉਹ ਛੁੱਟੀ ਕਰ ਲਈ।
ਛੁੱਟੀ ਕਰ ਲਈ ਅੱਜ। ਰੱਖੜੀ ਰੱਖਾ ਰਕਸ਼ਾ ਬੰਧਨ, ਤੁਸੀਂ ਵੀ ਕਰ ਲੈਣਾ ਛੁੱਟੀ ਅੱਜ। ਥੋੜਾ ਇੱਥੇ ਤੇ ਨਾ ਇੱਧਰ ਨੂੰ ਹੋ ਕੇ ਜਾਇਆ ਕਰ, ਆਹ ਆਹ ਸਾਈਡ ਛੱਡ ਦੇ ਕਰ ਇੱਧਰ, ਦੂਜੇ ਪਾਸੇ ਇੱਧਰ ਨੂੰ, ਇੱਧਰ ਨੂੰ। ਦੇਖੀ ਚਾਹ ਨਾ ਡੋਲੀ। ਇੱਟਾਂ ਲਾਉਂਗੇ ਫਿਰ ਅੱਜ ਥੱਲੇ?
ਦੇਖਦੇ ਆ ਬਾਈ, ਸ਼ਾਮ ਕਰਦੀ ਪਹਿਲਾਂ, ਫਿਰ ਦੇਖਦੇ ਸਾਫ ਕਰਦੀ ਪਹਿਲਾਂ।
ਹੈਂ, ਅੱਛਾ ਸਾਫ਼ ਕਰ। ਆ ਤਾਂ ਰੱਬ ਨੇ ਥੋੜੀ ਸੁਣ ਲਈ ਅੱਜ। ਸਰਦਾਰ ਨਹੀਂ ਆਇਆ ਉਹ?
ਨਹੀਂ, ਛੁੱਟੀ ਕਰ ਗਏ, ਕੰਮ ਪੈ ਗਿਆ ਨੂੰ।
ਅੱਛਾ, ਮੈਨੂੰ ਮੜੀ ਮੋਟਰਸਾਈਕਲ ਦੀ ਚਾਬੀ ਦੇ ਯਾਰ, ਮੈਂ ਮੜਾ ਮੋਟਰ ਪਰ ਜਾ ਕੇ ਆਉਣਾ ਯਾਰ। ਆਉਣ ਜਾਣਾ ਮੋਟਰ ਪਰ ਜਾ ਕੇ, ਮੁੰਡਾ ਲੈ ਗਿਆ ਮੋਟਰਸਾਈਕਲ, ਚਾਬੀ ਦੇ ਮੜੀ, ਆਉਣ ਜਾਣ ਕਰਨਾ ਮੈਂ। ਉਹ ਇੱਕ ਮੋਟਰ ਹੈਂ
ਦੇ ਲੋ ਚਾਬੀ ਥੱਲੇ ਹੀ ਮੋਟਰਸਾਈਕਲ 'ਚ ਮੂਹਰੇ ਪਈ ਹੈ ਲਾਈਟ ਤੇ।
ਚੱਲਦਾ ਹੀ ਆ, ਖੁੱਲ੍ਹਾ ਹੀ ਆ। ਉਹ ਸਾਡੀ ਮੋਟਰ ਪਰ ਬੰਦਾ, ਉਹਦੀ ਵੀ ਲੱਖੜੀਆਂ ਮਨਾਉਣੀਆਂ। ਉਹ ਕਹਿੰਦਾ ਮੈਨੂੰ ਸਵੇਰ ਤੇ ਬੋਤਲ ਦੇ ਦੇ ਲਿਆ ਕੇ, ਕਹਿੰਦਾ ਸਾਰਾ ਦਿਨ ਪੀਣੀ ਆ। ਅੱਜ ਭੈਣਾਂ ਨੂੰ ਯਾਦ ਕਰ ਕਰਕੇ ਮੈਂ ਸਾਰਾ ਦਿਨ ਕਹਿੰਦਾ ਅੱਜ ਪੀਣੀ ਆ ਦਾਰੂ। ਮੈਂ ਚੱਲ ਕੋਈ ਨਾ।
ਤੁਸੀਂ ਰਖੜੇ ਰੁਖੜੇ ਬਣਾ ਲੈਂਦੇ ਕਿ ਨਹੀਂ? ਚੱਲ ਆ ਗਏ ਬਾਈ, ਹੁਣ ਤੁਸੀਂ ਹੋ ਗਏ ਵਾਇਰਲ। ਤੇਰੀ ਵੀਡੀਓ ਬਹੁਤ ਆ ਗਈ ਹੈ ਨਾ, ਤੇਰੀ ਵੀਡੀਓ ਬਹੁਤ ਬਣ ਗਈ। ਹੁਣ ਮੈਂ ਹਫਤਾ ਖਣ ਬਾਹਰ ਆ, ਕੋਈ ਲੋੜ ਲੋੜ ਹੋਈ ਪੈਸੇ ਪੂਸੇ ਦੀ ਘਰਾਂ ਦੱਸ ਦੇਗਾ ਜਾਂ ਮੈਨੂੰ ਫੋਨ ਕਰ ਲਿਓ, WhatsApp ਕਾਲ ਬਾਈ ਨੂੰ ਕਰ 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 ਲਿਆ ਕਰੂਗਾ, ਠੀਕ ਹੈ। ਮੈਂ ਮੜੇ ਹੁਣ ਗੁੱਜਰ ਬਾਈ ਕੋਲ ਜਾਇਆ ਵਾਂ, ਉਹਦਾ ਕੰਮ ਨਿਬੇੜਾ। ਉਹ ਇੱਥੇ ਬੈਠਾ
ਉਹ ਸਿਲੰਡਰ ਭਰਾਉਣ ਆਏ ਆ ਬਾਈ, ਤੁਹਾਡਾ ਘਰ ਦਾ ਸਿਲੰਡਰ, ਤੁਹਾਡਾ ਘਰ ਦਾ ਮੁੱਕ ਗਿਆ ਤਾਂ।
ਆਇਆ ਨੀ, ਮੈਂ ਵੀ ਉੱਧਰ ਬੈਠਾ।
ਹਾਂ, ਮੈਂ ਉਹਨੂੰ ਲੈ
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਆਪਣੀ ਗੱਲ ਆ ਬਾਤ
ਸਿਲੰਡਰ ਭਰਾਉਣਾ ਮੈਂ ਸਿਲੰਡਰ। ਉਹ ਵੀ ਟਿੱਕਾ ਲਾਈ ਬੈਠਾ ਪੀਲਾ ਪੀਲਾ ਜਿਹਾ।
ਉਹ ਪਤਾ ਕਿਆ, ਕੁੜੀਆਂ ਛੋਟੀ ਛੋਟੀਆਂ ਕੁੜੀਆਂ ਨਾਲ ਲਾਤਾ ਆਦੇ ਆਦੇ ਲਾਕੇ ਦੇ ਉਹ ਬੰਨੇ
ਹਾਂ, ਟਿੱਕਾ ਆਏ ਅੱਜ ਟਿੱਕਾ ਲਾਇਆ ਸੱਜਰੀ ਨੇ। ਇੱਧਰ ਗੁੱਜਰ ਵੀ ਖੁਸ਼ ਕਰਨਾ ਉੱਧਰ ਮੈਂ। ਬੱਲੇ ਬੱਲੇ, ਠੀਕ ਹੈ ਠੀਕ। ਮੈਂ ਮੜਾ ਗੁੱਜਰ ਪਹਿਲਾਂ ਗੁੱਜਰ ਖੁਸ਼ ਕਰਿਆ ਵਾ ਮੈਂ।
ਆ ਜਾ
ਆ ਜਾ, ਮੈਗੀ ਮਸਾਲਾ ਲੈਣਾ ਪੁੱਛੀ, ਮੈਗੀ ਮਸਾਲਾ ਲੈਣਾ।
ਮੈਗੀ ਮਸਾਲਾ।
ਮੀਟ ਬਣਾਉਣ ਲੱਗੇ ਕਿਤੇ ਨਾ, ਇਹਦੇ ਕੋਲ ਤਾਂ ਸੀਗਾ ਗਰਮ ਮਸਾਲਾ ਲੈ ਕੇ ਆਈ, ਮੈਗੀ ਮਸਾਲਾ ਲੈ ਆਇਆ।
ਉਹ ਮੈਨੂੰ ਕਿਆ ਪਤਾ ਤੇ ਮੈਂ
ਤੈਨੂੰ ਕਿਆ ਪਤਾ। ਆ ਦੇ ਤੈਨੂੰ, ਆ ਜਾ ਦੇਖ ਲੈ, ਆ ਜਾ ਕਿਹੜਾ ਗਰਮ ਮਸਾਲਾ, ਆ ਜਾ ਅੱਗੇ ਨੂੰ ਲੈਣਾ ਹੋਣਾ ਤਾਂ ਗਰਮ ਮਸਾਲਾ।
ਉਹ ਬਾਈ ਪਤਾ ਗਿਆ ਉਦੋਂ ਮੈਨੂੰ ਹਾਂ ਉਰੇ ਭੀੜ ਲੱਗੀ ਹੋਈ ਸੀ, ਮੈਂ ਕਿਹਾ ਮਸਾਲਾ ਦੇ ਦੇ, ਮੈਗੀ ਮਸਾਲਾ ਕਹਿਣਾ ਤਾਂ ਨਾ ਮੀਟ ਮਸਾਲਾ, ਮੈਗੀ ਮਸਾਲਾ ਕਹਿਆ,
ਇੱਥੇ ਚੱਕਿਆ ਹਾਂ, ਮੈਗੀ ਮਸਾਲਾ ਚੱਕ ਕੇ ਆ ਗਿਆ।
ਮੈਗੀ ਮਸਾਲਾ ਕਹਿ ਹੋ ਗਿਆ, ਮੈਂ ਤਾਂ ਮੀਟ ਮਸਾਲਾ ਕਹੇ ਨਹੀਂ ਹੋਇਆ।
ਹਾਂ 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 ਆ ਲਿਖਿਆ ਦੇ ਗਰਮ ਸੁਪਰ ਗਰਮ ਮਸਾਲਾ।
ਅੱਛਾ, ਹੁਣ ਪਤਾ ਲੱਗ ਗਿਆ ਵੀ ਆ ਮੈਂ ਮੀਟ।
ਹੁਣ ਪਤਾ ਇੱਥੇ ਇੱਥੇ ਚੱਕ ਕੇ ਲੈ ਕੇ ਜਾਏਗਾ ਨਾ ਅੱਗੇ ਤੇ।
ਬਸ ਠੀਕ ਹੈ।
ਠੀਕ ਹੈ, ਠੰਡਾ ਤਾਂ ਨਹੀਂ ਪੀਣਾ?
ਨਹੀਂ ਨਹੀਂ।
ਮੇਰਾ ਇੱਕ ਸੁਪਰ ਫੈਨ ਹੈ। ਠੀਕ ਹੈ ਡੈਡੀ
ਰਾਹੁਲ ਇਹ।
ਹੈ ਬਲੌਗ, ਤੇਰਾ ਬਲੌਗ ਬਣਾਤਾ, ਅੱਜ ਆ ਗਿਆ ਤਾਂ। ਓ ਜੀ ਭਾਈ, ਤੇਰਾ ਮੁੰਡਾ ਆ ਗਿਆ ਵੀਡੀਓ ਚ ਅੱਜ। ਹਾਂ ਲਿਆ ਕਰਨ ਫਿਰ, ਆ ਜਾ। ਹੈ ਆ ਜਾ ਵੀ ਆ ਜਾ, ਤੇਰਾ ਸਮਾਨ ਸਾਰਾ ਆ ਗਿਆ।
ਆ ਗਏ ਜੀ, ਆ ਗਏ। ਠੀਕ ਹੈ ਜੀ,
ਅੱਜ ਮੌਸਮ ਵੀ ਠੰਡਾ ਤੇਰੇ ਵਾਸਤੇ, ਨਜ਼ਾਰੇਦਾਰ ਮੌਸਮ ਹੋਇਆ ਹੋਇਆ।
ਠੀਕ ਹੈ ਜੀ, ਠੀਕ ਹੈ ਜੀ।
ਆ ਲੈ ਫੜ ਤੇਰਾ ਵਿੱਚੇ ਗਰਮ ਮਸਾਲਾ, ਵਿੱਚੇ ਅਦਰਕ ਪਿਆਜ਼ ਵਗੈਰਾ।
ਅੱਛਾ ਜੀ, ਮਾ ਉਹ ਮੀਟ।
ਹਾਂ ਬਾਕੀ ਤੇਰਾ ਹੈਂ ਮੀਟ ਇੱਧਰ ਪਿਆ,
ਅੱਛਾ ਜੀ, ਠੀਕ ਹੈ ਜੀ।
ਲੈ ਫੜ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਧੰਨਵਾਦ। ਹੁਣ ਤੁਸੀਂ ਬੇਫਿਕਰ ਹੋ ਕੇ ਜਾਓ, ਜਿਹੜੀ ਸਬਜ਼ੀ ਲੱਗੂਗੀ ਉਹ ਮੈਂ ਘਰਾਂ ਪਹੁੰਚਾ ਦੇ ਕਰੂੰਗਾ।
ਹਾਂ ਮੈਂ ਕਹਿੰਦਾ ਆ ਜਾ ਕਰਨਾ ਤੇਰੇ ਕੋਲ
ਆ ਮੈਂ ਕਿਵੇਂ ਆ ਗਿਆ ਆ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਜੇ ਮੇਰੇ ਔਰ ਕੁੜੀਆਂ ਆ ਗਈਆਂ ਜੀ, ਹਾਂ ਹਾਂ, ਫਿਰ ਤੇਰੇ ਉਦਣ ਜੇ ਆ ਗਈਆਂ ਕੁੜੀਆਂ ਉਰੇ ਲਾਖੜੀ ਬੰਨਣ, ਇਹ ਤੁਹਾਨੂੰ ਦੇ ਜਾਣਾ ਮੇਰੇ ਗੁੜ ਤੇ, ਠੀਕ ਹੈ ਨਾ ਜੀ?
ਫਿਰ ਫਿਰ ਉੱਦਾਂ ਹੀ ਮੇਰੇ ਉੱਦਾਂ ਹੀ ਮੇਰੇ ਵਾਪਸ ਮੁੜਦੀ ਫਿਰ। ਹਾਂ ਠੀਕ ਹੈ ਠੀਕ ਹੈ।
ਫਿਰ ਇਹ ਕਿੰਨੇ ਆ ਜੀ?
ਇਹ ਢਾਈ ਸੌ ਰੁਪਈਆ।
ਅੱਛਾ ਜੀ, ਠੀਕ।
ਮੈਂ ਇੱਕ ਫੋਨ ਕਰਦਾ ਤਾਂ ਪੁੱਛਾਂ ਇੱਕ ਮਿੰਟ। ਉਹ ਇਹਨੇ ਤੇ ਰੋਟੀ ਥੱਲੇ ਉੱਪਰ ਰੱਖ ਦਿਓ ਮੈਂ ਮੋਟਰਸਾਈਕਲ ਪਰ। ਹਾਂ ਮੈਂ ਇੱਕ ਫੋਨ ਕਰਦਾ ਸੀ, ਫੋਨ ਕਰ, ਤੇਰਾ ਫੋਨ ਆਉਂਦਾ ਤਾਂ। ਕੌਣ ਹੈਂ? ਕਾਹਦੇ ਵਾਸਤੇ?
ਉਹ ਤਾਂ ਮਰ ਗਿਆ ਤਾਂ ਵੀ ਕਿਸੇ ਦੀ।
ਉਹ ਦੇ ਦਿੰਦਾ, ਇੱਕ ਅੱਧਾ ਚੱਕ ਕੇ ਰੱਖ ਦਿੰਦਾ ਵਿੱਚ, ਇੱਕ ਅੱਧੀ ਪਾ ਦਿੰਦਾ ਵਿੱਚ।
ਲਾਉਂਗਾ ਫਿਰ ਤੁਹਾਨੂੰ।
ਚਲ ਕੋਈ ਗੱਲ ਨਹੀਂ। ਲਓ ਜੀ, ਹੁਣ ਮੀਂਹ ਆਉਣ ਦੀ ਸੰਭਾਵਨਾ, ਪੂਰਾ ਬੱਦਲ ਚੜ੍ਹ ਕੇ ਆ ਗਿਆ ਇੱਧਰ ਨੂੰ। ਬੱਦਲ ਐਂ ਗੇੜਾ ਦੇਤਾ ਪੂਰਾ, ਮੀਂਹ ਨਹੀਂ ਆਇਆ ਪਰ। ਤੇ ਹੁਣ ਸਾ ਹੁਣ ਅਗਲੇ ਬਲੌਗ ਆਉਣਗੇ ਫੋਰਨ ਟੂਰ ਦੇ, ਪੂਰੀ ਇਨਫੋਰਮੇਸ਼ਨ ਵੀਡੀਓ ਬਣਾਉਂਗਾ ਤਾਂ ਦੱਸੂਗਾ ਸਾਰਾ ਕੁਝ। ਅਸੀਂ ਹੁਣ ਇੱਕ ਅਲੱਗ ਰੂਟ ਨੂੰ ਚੱਲੇ ਆ, ਪਹਿਲਾਂ ਇੱਧਰ ਨੂੰ ਜਾਂਦੇ ਹੁਣ ਇੱਧਰ ਨੂੰ ਜਾਣਾ ਸੀ। ਅਤੇ ਸਸਤੇ ਵਿੱਚ ਸਸਤਾ ਹੀ ਕਰਿਆ ਸਾਰਾ ਕੁਝ, ਉਹ ਅਗਲੇ ਉਹਦੇ ਵਿੱਚ ਅਗਲੇ 'ਚ ਐਕਸਪਲੇਨ ਕਰੀ ਜਾਊਂਗਾ ਸਾਰਾ ਕੁਝ। ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਵੀਡੀਓ ਨੂੰ ਲਾਈਕ, ਸ਼ੇਅਰ, Comment, ਤੁਸੀਂ ਬਹੁਤ ਪਿਆਰ ਸਤਿਕਾਰ ਦੇ ਰਹੇ ਆ। ਅਤੇ ਹੁਣ ਹੌਲੀ ਹੌਲੀ ਇਹ ਹੁਣ ਜਿਹੜਾ ਢਾਹ, ਜਦ ਤੱਕ ਮੈਂ ਵਾਪਸ ਆਉਣਾ, ਜਦ ਤੱਕ ਸਾਰਾ ਢਾਹ ਹੋ ਜਾਣਾ ਇਹ। ਬਾਕੀ ਮਹਿਕ ਨੂੰ ਕਿਹਾ ਮੈਂ ਵੀਡੀਓ ਆਪਣੇ ਬਲੌਗ ਦੇ ਵਿੱਚ ਥੋੜ੍ਹੇ ਥੋੜ੍ਹੇ ਕਲਿੱਪ ਜੋੜਦਾ ਰਹੂੰਗਾ ਮੈਂ ਕਿੱਥੇ ਕੰਮ ਪਹੁੰਚਿਆ। ਇਹ ਬਲੌਗ ਵਿੱਚ ਇੱਕ ਪਤਾ ਲੈ ਲਿਆ ਕਰਾਂਗੇ ਸ਼ਾਰਟ ਵਾਲੇ, ਮਹਿਕ ਨੇ ਬਲੌਗ ਬਣਾਉਣੇ, ਉਹ ਤੁਸੀਂ ਦੇਖਦੇ ਰਹੋ। ਹੋਰ ਕੁਛ ਨਵੀਆਂ ਚੀਜ਼ਾਂ ਆਉਣਗੀਆਂ ਤਾਂ ਜ਼ਰੂਰ ਦੱਸਾਂਗੇ। ਭਾਈ ਮੁੰਡੇ ਬਿਜਲੀ ਵਾਲੇ ਵੀ ਆ ਗਏ। ਆ ਪਤਾ ਕੀ ਕਰਨਾ, ਇੱਧਰਲੀ ਆਹ ਸਾਰੀ ਸਪਲਾਈ ਬੰਦ ਕਰਨੀ ਇੱਧਰਲੀ ਆਹ,
ਕਰ ਦੂੰਗਾ।
ਅਤੇ ਬਾਕੀ ਉਹ ਵੀ ਤੇਰਾ ਠੇਕਾ ਲੈਣਾ ਇੱਧਰ ਆ ਸਾਰਾ ਹੀ, ਪਾਈਪਾਂ ਪੂਪਾਂ ਪਾਉਣ ਦਾ ਸਾਰਾ ਕੁਝ ਤੇਰੇ ਕੋਲ ਹੈ ਜ਼ਿੰਮੇਵਾਰੀ ਇਹ।
ਕੋਈ ਗੱਲ ਨਹੀਂ, ਪਾ ਦਾਂਗੇ।
ਹਾਂ ਠੀਕ ਹੈ, ਕੀ ਹਾਲ ਆ ਬੱਗੇ?
ਠੀਕ ਹੈ, ਠੀਕ ਹੈ।
ਠੀਕ ਹੈ। ਇਹ ਦੇਖ ਭਾਈ ਹੁਣ ਸਪਲਾਈ ਕਿੱਦਾਂ ਕਿੱਦਾਂ ਕਿਆ ਕੁਛ ਦੇਖ।
ਫਰਿੱਜ ਦੀ ਸੈਟਿੰਗ ਕਰਾ ਲਿਓ ਕਿਧਰੇ।
ਫਿਰ ਫਰਿੱਜ ਚ ਰਖਾ ਲਓ ਫਿਰ ਚਕਾ ਕੇ। ਹੁਣ ਮੈਂ ਆਪਣਾ ਆਪਣੇ ਨੂੰ ਬੁਲਾ, ਫਰਿੱਜ ਦੇਖ ਲਓ ਕਿੱਥੇ ਰੱਖਣਾ ਆਪ ਤੁਸੀਂ ਦੇਖੋ ਹੁਣ।
ਦੇਖ ਲਓ ਕਿੱਥੇ ਰਖਾਉਣਾ ਹੈ।
ਇਹ ਹੁਣ ਤੁਸੀਂ ਦੇਖੋ, ਦੇਖਣਾ ਆ ਵੀ ਲਾ ਲੈ ਅੰਦਰ ਜਿਹੜਾ ਸਮਾਨ ਹੁਣ ਖਾਲੀ ਕਰ ਲਾ, ਕੱਲ੍ਹ ਜਾਂ ਪਰਸੋਂ, ਕੱਲ੍ਹ ਤੱਕ ਇਹਨਾਂ ਨੇ ਥੱਲੇ ਉੱਪਰ ਦੇ ਬਾਲੇ ਗਿਰਨ ਲੱਗ ਜਾਣੇ ਇਹਨਾਂ ਨੇ ਫਿਰ। ਠੀਕ ਹੈ, ਸਾਰੇ ਕੰਮ ਹੌਲੀ ਹੌਲੀ ਹੁੰਦੇ ਜਾ ਰਹੇ ਆ। ਅਤੇ ਹੁਣ ਆਪਾਂ ਵੀਡੀਓ ਬੰਦ ਕਰਦੇ ਹਾਂ। ਭਾਈ ਇਹ ਕੱਪੜੇ ਨਿਕਲੇ, ਬੰਤ ਬਾਈ ਛੱਡਣ ਜਾਊਗਾ, ਉਹ ਅਗਲੇ ਬਲੌਗ 'ਚ ਦਿਖਾਵਾਂਗੇ ਸਾਰਾ ਕੁਝ, ਇੱਥੋਂ ਤੋਂ ਲੈ ਕੇ ਸਫ਼ਰ ਉੱਥੇ ਤੱਕ ਦਾ। ਅਗਲੀ ਵੀਡੀਓ 'ਚ ਦੱਸਾਂ ਕਿੱਥੇ ਚੱਲੇ।